ਅੱਜ-ਕੱਲ੍ਹ ਗੁਰਮੀਤ ਨੂੰ ਕਈ ਵਿਆਹਾਂ ਦਾ ਸੱਦਾ ਕਰਕੇ ਮੈਂ ਫ਼ੋਨ ਨਹੀਂ ਕੀਤਾ। ਅੱਜ ਐਵੇਂ ਹਾਲ-ਚਾਲ ਪੁੱਛਣ ਲਈ ਨੰਬਰ ਮਿਲਾਇਆ। ਅੱਗੋਂ ਜਵਾਬ, "ਸਤਿ ਸ੍ਰੀ ਅਕਾਲ ਆਂਟੀ, ਕਿਵੇਂ ਓ?" ਮੈਂ ਤਾਂ ਠੀਕ ਆਂ, ਤੂੰ ਸੁਣਾ ਵਿਆਹਾਂ ਦਾ ਹਾਲ? ਚਾਰ ਭੁਗਤਾ ਲਏ, ਦੋ ਹਾਲੇ ਰਹਿੰਦੇ ਐ। ਅੱਜ ਵੀ ਤਾਂ ਸੀ ਤੁਹਾਨੂੰ ਕੋਈ ਫੰਕਸ਼ਨ? ਆਹੋ, ਦੀਪਾ ਦੇ ਭਰਾ ਦਾ ਸ਼ਗਨ ਤੇ ਰਿੰਗ ਸੈਰੇਮਨੀ ਸੀ। ਇਹ ਤਾਂ ਕਹਿੰਦੇ ਸੀ ਅੱਜ ਰਹਿਣ ਦਿੰਦੇ ਆਂ, ਵਿਆਹ 'ਤੇ ਗੁਰਦੁਆਰੇ ਹੀ ਜਾਵਾਂਗੇ। ਮੈਂ ਈ ਜਿੱਦ ਕਰਕੇ ਲੈ ਗਈ ਬਈ ਦੀਪਾ ਦਾ ਟੱਬਰ ਨਾਰਾਜ਼ ਨਾ ਹੋਵੇ। ਆਂਟੀ, ਆਪਣੇ ਵਿਆਹ ਤਾਂ ਹੁਣ ਡਰਾਮੇ ਹੀ ਬਣ ਗਏ। ਸਟੇਜ ਦਾ ਪਹਿਲਾ ਸੀਨ ਦੱਸਦੀ ਆਂ। ਕੁੜੀ ਸਜ ਧਜ ਕੇ ਸਟੇਜ 'ਤੇ ਪਹੁੰਚੀ, ਫਿਰ ਮੁੰਡਾ ਆਇਆ ਤੇ ਗੋਡਾ ਲਾ ਕੇ ਕੁੜੀ ਨੂੰ ਫੁੱਲ ਫੜਾਉਂਦਾ ਕਹਿਣ ਲੱਗਾ, "Would you marry me? ਮੇਰੇ ਨਾਲ ਵਿਆਹ ਕਰੇਂਗੀ?" ਇਹ ਦੇਖ ਕੇ ਇਹਨਾਂ ਨੂੰ ਤਾਂ ਚੜ੍ਹ ਗਿਆ ਗੁੱਸਾ। ਕਹਿੰਦੇ ਇਹਨਾਂ ਨੂੰ 6 ਸਾਲ ਹੋ ਗਏ ਇਕੱਠੇ ਘੁੰਮਦਿਆਂ ਨੂੰ, ਅੱਜ ਗੋਰਿਆਂ ਦੀ ਰੀਤ ਕਰਨ ਲੱਗਾ ਗੋਡਾ ਮੂਧਾ ਕਰਕੇ। ਮੈਨੂੰ ਕਹਿੰਦੇ ਚੱਲ ਤੁਰ, ਹੋ ਗਈ ਰਿੰਗ ਸੈਰੇਮਨੀ। ਫੇਰ ਪੂਰੀ ਸੈਰੇਮਨੀ ਨਹੀਂ ਦੇਖੀ। ਮੈਂ ਹੈਰਾਨ ਹੋ ਪੁੱਛਿਆ, ਕਿੱਥੇ ਆਂਟੀ? ਉਸੇ ਵੇਲੇ ਬਹਾਨਾ ਮਾਰ ਘਰ ਨੂੰ ਮੁੜ ਆਏ। ਆ ਕੇ ਮੁੰਡਿਆਂ ਨੂੰ ਕਮਰੇ 'ਚੋਂ ਸੱਦ ਕੇ ਚੰਗਾ ਭਾਸ਼ਣ ਦਿੱਤਾ, ਇੱਕ ਗੱਲ ਧਿਆਨ ਨਾਲ ਸੁਣ ਲਿਓ, ਜੇ ਵਿਆਹਾਂ ਵੇਲੇ ਤੁਸੀਂ ਗੋਡੇ ਮੂਧੇ ਮਾਰੇ ਤਾਂ ਮੈਂ ਗੋਡੇ ਭੰਨ ਦੇਣੇ ਐ। ਨਿਆਣੇ ਤਾਂ ਕਮਰਿਆਂ 'ਚ ਜਾ ਵੜੇ। ਮੈਨੂੰ ਰੋਟੀਆਂ ਲਾਹੁਣ ਨੂੰ ਕਹਿ ਦਿੱਤਾ। ਉੱਥੇ ਚਾਹ ਵੀ ਨਹੀਂ ਪੀਤੀ। ਸੋਚਿਆ ਸੀ ਇਕੱਠੀ ਰੋਟੀ ਖਾਵਾਂਗੇ। ਫਿਰ ਤਾਂ ਬਹੁਤ ਮਾੜੀ ਹੋਈ। ਹਮਦਰਦੀ ਜਤਾਉਂਦਿਆਂ ਮੈਂ ਕਿਹਾ, ਆਂਟੀ, ਆਪਣੇ ਲੋਕੀਂ ਹੈ ਵੀ ਤਾਂ ਬਾਂਦਰ, ਨਕਲ ਝੱਟ ਕਰਦੇ। ਪੈਸਾ ਉਜਾੜਨ ਲਈ ਪਾਕਿਸਤਾਨੀਆਂ, ਗੁਜਰਾਤੀਆਂ, ਕਾਲਿਆਂ ਗੋਰਿਆਂ ਦੀਆਂ ਸਾਰੀਆਂ ਰੀਤਾਂ ਕਰਨ ਲੱਗ ਪਏ। ਮਤਲਬ ਭਾਵੇਂ ਪਤਾ ਨਾ ਹੋਵੇ। ਚਲੋ ਫੇਰ ਬਣਾ ਲੈ ਰੋਟੀ, ਭੁੱਖ ਲੱਗੀ ਹੋਣੀ। ਮੈਂ ਉਹਦੇ ਘਰ ਵਾਲੇ ਦੀ ਆਵਾਜ਼ ਸੁਣ ਲਈ ਸੀ ਕਿੰਨੀ ਦੇਰ ਰੋਟੀ 'ਚ।